ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਉਮੀਦ ਕਰਦੇ ਸਾਰੇ ਤੰਦਰੁਸਤ ਹੋਵੋਗੇ ਜੀ। ਤੁਹਾਡਾ ਅੱਜ ਦੇ ਨਵੇਂ ਵਲੌਗ ਵਿੱਚ ਸਵਾਗਤ ਹੈ ਜੀ। ਆਪਾਂ ਨਿੱਤ ਦੀ ਰੂਟੀਨ ਦੀ ਤਰ੍ਹਾਂ ਆਪਾਂ ਕੌਫੀ ਪਾਣੀ ਪੀ ਕੇ ਆਪਾਂ ਹੋ ਗਏ ਰੈਡੀ। ਤੁਹਾਡੇ ਨਾਲ ਕਰਦੇ ਹਾਂ ਆਪਾਂ ਅੱਜ ਗੱਲਾਂ ਬਾਤਾਂ। ਤੇ ਆਪਾਂ ਡੇਲੀ ਜਿਹੜੇ ਕੰਮ ਕਰਦੇ ਤੁਹਾਨੂੰ ਆਪਾਂ ਰੂਟੀਨ ਤਰ੍ਹਾਂ ਦਿਖਾਉਂਦੇ ਨੇ, ਕਿਉਂਕਿ ਆਪਣੇ ਜਿਹੜੇ daily vlogs ਆ ਆਪਾਂ ਆਪਣੇ ਚੈਨਲ ਤੇ ਪਾਉਂਦੇ ਆ। ਤੁਹਾਨੂੰ ਪਤਾ ਆਪਾਂ ਕੋਈ ਵੀ ਇਦਾਂ ਦਾ ਨਹੀਂ ਹੁੰਦਾ, ਆਪਾਂ ਜਿਹੜੀ ਵੀ ਆਪਣੇ ਘਰਾਂ 'ਚ ਐਕਟੀਵਿਟੀ ਜਾਂ ਕੋਈ ਵੀ ਕੰਮਕਾਰ ਹੁੰਦਾ ਤੁਹਾਨੂੰ ਆਪਾਂ ਜਿਹੜੇ family vlogs ਦਿਖਾਉਂਦੇ ਤੁਹਾਨੂੰ ਸਾਰੇ। ਤੇ ਅੱਜ ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਤੇ ਪਹਿਲਾਂ ਤੁਹਾਨੂੰ ਦਿਖਾ ਦਈਏ ਅੱਜ ਦੇ ਮੌਸਮ ਦਾ ਹਾਲ ਚਾਲ। ਆਹ ਦੇਖੋ ਜੀ, ਬੱਦਲ ਕੱਲ ਸ਼ਾਮ ਦਾ ਬਹੁਤ ਚੜ੍ਹ ਚੜ੍ਹ ਕੇ ਆਈ ਜਾਂਦਾ ਏ, ਬਹੁਤ ਬੱਦਲ ਅੱਜ ਵੀ। ਅੱਜ ਥੋੜ੍ਹੀ ਧੁੱਪ ਲੱਗੀ ਹੋਈ, ਕੱਲ ਸ਼ਾਮ ਨੂੰ ਬਹੁਤ ਕਾਲਾ ਬੋਲਾ ਹੋ ਗਿਆ ਤੇ ਕਾਲੀ ਬੋਲੀ ਹਨੇਰੀ ਆਉਣ ਲੱਗ ਗਈ ਸੀਗੀ। ਤੇ ਐਂ ਲੱਗਦਾ ਜਿੰਨਾ ਜ਼ਿਮੀਂਦਾਰਾਂ ਵਿਚਾਰਿਆਂ ਦੀ ਤੂੜੀ ਮਾੜੀ ਮੋਟੀ ਬਣਾਉਣ ਵਾਲੀ ਰਹਿੰਦੀ ਹੈ ਤੇ ਉਹਨਾਂ ਦੀ ਤੂੜੀ ਰੱਬ ਹੁਣ ਨਹੀਂ ਬਣਾਉਣ ਦਿੰਦਾ। ਤੇ ਕਿਉਂਕਿ ਮੌਸਮ ਵਿਭਾਗ ਦੇ ਅਨੁਸਾਰ ਵੀ ਆਪਾਂ ਨੂੰ ਪਤਾ ਲੱਗਾ ਸੀਗਾ ਕਿ 2-3 ਦਿਨਾਂ 'ਚ ਮੌਸਮ ਜਿਹੜਾ ਬਹੁਤ ਖਰਾਬ ਹੋਣ ਵਾਲਾ ਹੈ ਤੇ ਡਰ ਹੀ ਲੱਗਦਾ। ਆਹ ਦੇਖੋ ਮਸ਼ੀਨਾਂ ਮਸ਼ੂਨਾਂ ਗਈਆਂ ਨੇ ਸਾਰੀਆਂ। ਤੇ ਆਪਾਂ ਜਿਹੜੇ daily vlogs ਬਣਾਉਂਦੇ ਤੁਹਾਨੂੰ ਸਾਰਾ ਕੁਝ ਦੱਸ ਦਿੰਦੇ ਆਪਾਂ। ਤੇ ਆਪਾਂ ਤੁਹਾਨੂੰ ਅੱਜ ਦੇ ਵਲੌਗ 'ਚ ਦਿਖਾਉਣਾ ਸੀਗਾ ਜਿਹੜੀ ਆਪਾਂ ਤੂੜੀ ਤੁਹਾਨੂੰ ਦੱਸਿਆ ਸੀ ਬਣਾਉਣੀ ਆ। ਆਪਾਂ ਤੁਹਾਨੂੰ ਦੱਸਿਆ ਸੀ 3 ਟਰਾਲੀਆਂ ਦੀ ਲੋੜ ਆ ਆਪਾਂ ਨੂੰ। ਜਿਹੜੀ ਟਰਾਲੀਆਂ ਦੀ ਲੋੜ ਸੀ, 3 ਟਰਾਲੀਆਂ ਆਪਾਂ ਗੁਆਂਢੀਆਂ ਤੋਂ ਤੁਹਾਨੂੰ ਦੱਸਿਆ ਸੀ ਬਣਵਾਉਣੀ ਆ, ਆਪਾਂ ਬਣਵਾ ਲਈ ਹੈ। ਆਪਾਂ ਬਣਵਾ ਕੇ ਸਾਂਭ ਲਈਏ। ਤੇ ਆਪਾਂ ਰੱਬ ਅੱਗੇ ਅਰਦਾਸ ਕਰਦੇ ਹਾਂ ਜਿਨ੍ਹਾਂ ਵੀਰਾਂ ਭੈਣਾਂ ਦੀ ਤੂੜੀ ਰਹਿੰਦੀ ਹੈ ਉਹ ਵੀ ਵਿਚਾਰੇ ਟਾਈਮ ਸਿਰ ਸਾਂਭ ਸਕਣ ਕਿ ਇਸ ਤੋਂ ਪਹਿਲਾਂ ਕੋਈ ਮੀਂਹ ਹਨੇਰੀ ਝੱਖੜ ਕੋਈ ਆਵੇ, ਸਾਰੇ ਆਪਣੇ ਕੰਮ ਕਾਰ ਕਰਕੇ ਵਿਹਲੇ ਹੋ ਸਕਣ। ਰੱਬ ਅੱਗੇ ਇਹੀ ਅਰਦਾਸ ਕਰਦੇ ਹਾਂ ਤੇ ਤੁਸੀਂ ਵੀ ਸਾਰੇ ਇਹੀ ਅਰਦਾਸ ਕਰਿਓ ਜਿਨ੍ਹਾਂ ਭੈਣਾਂ ਭਰਾਵਾਂ ਦੀ ਤੂੜੀ ਰਹਿੰਦੀ ਹੈ ਉਹ ਵੀ ਅੱਜ ਤੂੜੀ ਸਾਂਭ ਸਕਣ ਵੇਲੇ ਸਿਰ। ਤੇ ਲਓ ਜੀ, ਆਪਾਂ ਆ ਗਏ ਆਪਣੀ ਹਵੇਲੀ ਦੇ ਵਿੱਚ। ਹਵੇਲੀ ਦੇ ਵਲੌਗ ਤੁਹਾਨੂੰ ਪਹਿਲਾਂ ਵੀ ਦਿਖਾਉਂਦੇ ਰਹਿੰਦੇ ਹਾਂ ਤੇ ਅੱਜ ਵੀ ਆਪਾਂ ਆ ਗਏ ਹਾਂ। ਆਹ ਦੇਖੋ ਜੀ ਆਪਣੀ ਗੱਡੀ। ਸੱਚ ਤੁਹਾਨੂੰ ਦੱਸਣਾ ਭੁੱਲ ਗਏ, ਆਹ ਜਨਰੇਟਰ ਆਪਣਾ ਨਹੀਂ, ਆਪਣੇ ਗੁਆਂਢੀਆਂ ਦਾ, ਕਿਉਂਕਿ ਗੁਆਂਢੀ ਚਾਚੇ ਕਾ ਮੁੰਡਾ ਆਇਆ ਕੈਨੇਡਾ ਤੋਂ, ਉਹਨਾਂ ਨੇ ਜਨਰੇਟਰ ਲਾਇਆ। ਤੇ 1 ਤਰੀਕ ਨੂੰ ਪਾਰਟੀ ਉਹਨਾਂ ਚਾਚੇ ਰਿਟਾਇਰਮੈਂਟ ਦੀ, ਤੁਹਾਨੂੰ ਦੱਸਿਆ ਸੀ ਅੱਗੇ ਵੀ ਪਾਰਟੀ ਤੁਹਾਨੂੰ ਦਿਖਾਵਾਂਗੇ ਆਪਣੇ ਵਲੌਗ ਦੇ ਵਿੱਚ, ਆਪਾਂ ਕੈਪਚਰ ਕਰਾਂਗੇ ਜਿਹੜੀ ਪਾਰਟੀ ਆਉਣ ਵਾਲੀ ਹੈ। ਤੇ ਅੱਜ ਜਨਰੇਟਰ ਵੱਡਾ ਲਾਇਆ ਇਹਨਾਂ ਨੇ ਕਿਉਂਕਿ ਰਾਤ ਨੂੰ ਲਾਈਟ ਲੂਟ ਜਾ ਵੜਦੀ ਹੈ ਮੀਂਹ ਹਨੇਰੇ ਮੌਸਮ ਦੇ ਕਾਰਨ। ਤੇ ਆਹ ਆਪਣਾ ਰੂੜੀ ਵਾਲਾ ਥਾਂ ਜਿਹੜਾ ਪਿੰਡਾਂ ਵਾਲਿਆਂ ਦੇ ਹੁੰਦੇ ਆ, ਰੂੜੀ ਰਾੜੀ ਜਿਹੜੀ ਹੁੰਦੀ ਆ ਆਪਣੇ ਪਸ਼ੂਆਂ ਦੀ। ਹੁਣ ਤਾਂ ਪਸ਼ੂ ਘੱਟ ਆ, ਤੁਹਾਨੂੰ ਦੱਸਿਆ ਸੀ ਇਹ ਵੀ ਗੱਲ। ਤੇ ਹੁਣ ਤਾਂ ਰੂੜੀ ਘੱਟ ਆ ਤੇ ਨਹੀਂ ਤਾਂ ਰੂੜੀ ਦਾ ਟੋਆ ਆਪਣਾ ਬਹੁਤ ਵੱਡਾ, ਇੱਥੇ ਰੂੜੀ ਸੁੱਟਦੀ ਜਦੋਂ ਆਪਾਂ ਨੂੰ ਫਸਲਾਂ 'ਚ ਪਾਉਣ ਦੀ ਲੋੜ ਹੁੰਦੀ ਤਾਂ ਆਪਾਂ ਟਰਾਲੀ ਲਾ ਕੇ ਇੱਥੋਂ ਭਰ ਲਈਦੀ ਹੈ ਤੇ ਆਪਾਂ ਪੱਠਿਆਂ ਪੁੱਠਿਆਂ ਤੇ ਜਾਂ ਕਿਸੇ ਫਸਲ ਨੂੰ ਲੋੜ ਆ ਤਾਂ ਉੱਥੋਂ ਪਾਈ ਦੀ ਆ। ਆਹ ਆਪਣਾ 8 ਦਾ ਇੰਜਨ ਤੁਹਾਨੂੰ ਪਤਾ ਹੀ ਆ ਪੱਠੇ ਕੁਤਰਨ ਲਈ।
ਇਹ ਬਹੁਤ ਪੁਰਾਣਾ ਇੰਜਣ ਆ, ਸਾਰੇ ਵੀਰ ਭੈਣ ਜਾਣਦੇ ਹੀ ਆ। ਆਪਾਂ ਤੁਹਾਨੂੰ ਪੁਰਾਣਾ ਸੱਭਿਆਚਾਰਕ ਚੀਜ਼ਾਂ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਆ ਕਰੋ, ਵੀਡੀਓ ਕਰਿਆ ਕਰੋ ਲਾਈਕ ਤੇ ਵੱਧ ਤੋਂ ਵੱਧ ਕਰਿਆ ਕਰੋ ਸ਼ੇਅਰ। ਜਿੰਨਾ ਅੱਜ ਕੱਲ੍ਹ ਦੇ ਬੱਚਿਆਂ ਨੂੰ ਪਤਾ ਨਹੀਂ ਇਹ ਕਿਹੜੇ ਇੰਜਣ ਹੈ, ਬਹੁਤ ਪੁਰਾਣੇ ਇੰਜਣ ਹੁੰਦੇ ਜਿਨ੍ਹਾਂ ਨਾਲ ਆਪਾਂ ਪਾਣੀ ਵੀ ਖੇਤ ਚੋਂ ਬੋਰਾਂ ਉੱਤੇ ਲਾ ਕੇ ਕੱਢਦੇ ਹੁੰਦੇ ਸੀਗੇ। ਤੇ ਆਹ ਇਹਦੀ ਟੈਂਕੀ ਆ ਜੀ, ਇੱਥੋਂ ਤੇਲ ਆਉਂਦਾ ਇਹਦੇ ਵਿੱਚ। ਤੇ ਆਹ ਵਾਟਰ ਕੂਲਰ ਲਾਇਆ ਸੀ ਪਾਣੀ ਪਾਉਣ ਲਈ, ਪੱਠੇ ਥੋੜ੍ਹੇ ਹੁੰਦੇ, ਹੁਣ ਪਾਣੀ ਦੀ ਲੋੜ ਨਹੀਂ ਪੈਂਦੀ ਕਿਉਂਕਿ ਥੋੜ੍ਹਾ ਟਾਈਮ ਚਲਾਉਣਾ ਹੁੰਦਾ 5 ਕੁ ਮਿੰਟ ਦੇ ਕਰੀਬ, ਤੇ ਇਹਨੂੰ ਪਾਣੀ ਦੀ ਲੋੜ ਨਹੀਂ ਪੈਂਦੀ ਤੇ ਗਰਮ ਨਹੀਂ ਹੁੰਦਾ ਇਹ। ਤੇ ਆਹ ਆਪਣੀ ਖੜ੍ਹੀ ਹੈਗੀ ਆ ਮੱਝ, ਇੱਕ ਹੀ ਮੱਝ ਆਈ ਹੁਣ ਆਪਣੇ ਕੋਲੇ ਤੇ ਵਧੀਆ ਚਲੋ ਆਪਣਾ ਡੰਗ ਸਾਰੀ ਜਾਂਦੀ ਵਿਚਾਰੀ ਇਹ। ਹੈਲੋ, ਕਿੱਦਾਂ, ਠੀਕ ਆ? ਫੁਕਾਰੇ ਨਾ ਮਾਰ, ਡਰਾ ਨਾ ਮੈਨੂੰ। ਤੇ ਆਹ ਆਪਣੀ ਤੂੜੀ ਆਈ ਜਿਹੜੀ ਤੁਹਾਨੂੰ ਦਿਖਾ ਦਿੰਦੇ। ਕੁਛ ਤਾਂ ਆਪਾਂ ਤੂੜੀ ਇੱਥੇ ਬਾਹਰ ਪਵਾ ਲਈ ਸੀਗੀ, ਜਿਹੜਾ ਬਾਹਰਲਾ ਬਰਾਂਡਾ ਜਿਹਾ ਆਪਣਾ ਹੈਗਾ, ਇੱਥੇ ਤੂੜੀ ਪਵਾ ਲਈ ਸੀ ਆਪਾਂ। ਆਹ ਦੇਖੋ ਭਲਾ ਟਰਾਲੀ ਕਿੱਥੇ ਹੈਗੀ ਆ ਤੇ ਬਾਕੀ ਜਿਹੜੀ ਹੈਗੀ ਆਪਾਂ ਇੱਥੇ ਅੰਦਰ ਦਿਖਾਉਂਦੇ। ਪਹਿਲਾਂ ਆਪਣਾ ਦਿਖਾ ਦਈਏ ਕੱਟਾ। ਆਹ ਆਪਣਾ ਕੱਟਾ ਖੜ੍ਹਾ, ਟੱਲੀ ਪਾਈ ਗਲ 'ਚ, ਟੱਲੀ ਖੜਕਾ ਟੱਲੀ। Ton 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 ton. ਕਿਵੇਂ ਆ? ਠੀਕ ਠਾਕ ਆ? ਠੰਡ ਮਨਾਉਣੋਂ ਹਟ ਗਿਆ, ਹੁਣ ਤਾਂ ਗਰਮੀ ਆ ਗਈ ਆ। ਪੱਖਾ ਛੱਡਾਂ? ਆ ਦੇਖੋ ਆਪਾਂ ਪਸ਼ੂਆਂ ਵਾਸਤੇ ਪੱਖੇ ਲਾਏ ਆ, ਸਾਰੇ ਲਾਉਂਦੇ ਆ, ਆਪਾਂ ਵੀ ਲਾਏ ਪੱਖੇ। ਆ ਦੇਖੋ। ਤੇ ਦੋਸਤੋ ਜਿਹੜੀ ਗੱਲ ਕਰ ਰਹੇ ਤੂੜੀ ਦੀ, ਆਹ ਆਪਣੀ ਪਈ ਆ ਤੂੜੀ, ਇਹ ਆਪਾਂ ਸਾਂਭ ਦਿੱਤੀ ਤੁਹਾਨੂੰ ਜਿਸ ਤਰ੍ਹਾਂ ਦੂਰੋਂ ਪਿੱਛੋਂ ਦਿਖਾ ਦਿੰਦੇ ਆ। ਆਹ ਦੇਖੋ ਇੱਥੇ ਆਪਣੇ ਬਫੈਲੋ ਹੋਮ ਦੇ ਵਿੱਚ ਹੀ ਆਪਾਂ ਤੂੜੀ ਜਿਹੜੀ ਹੈਗੀ ਆ ਨਾਲ ਹੀ ਫੱਟੇ ਫੁੱਟੇ ਲਾ ਕੇ ਸਾਂਭਤੀ ਸੀਗੀ। ਤੁਸੀਂ ਚੈੱਕ ਕਰ ਸਕਦੇ ਹੋ। ਇਸ ਦਾ ਬੰਦੀ ਦਾ ਤੂੜੀ ਰੱਖਦੇ ਦਾ ਵਲੌਗ ਨਹੀਂ ਬਣਾਇਆ ਗਿਆ ਕਿਉਂਕਿ ਮੈਨੂੰ ਜਾਣਾ ਪਿਆ ਸੀ ਸ਼ਹਿਰ ਕਿਸੇ ਕੰਮ ਕਰਕੇ ਤੇ ਉੱਥੇ ਸਾਰਾ ਦਿਨ ਹੀ ਲੱਗ ਗਿਆ ਸੀਗਾ ਆਪਣਾ। ਤੇ ਮਗਰੋਂ ਡੈਡੀ ਹੋਣਾਂ ਨੇ ਬੰਦੇ ਰੱਖ ਕੇ ਦੋ ਤੇ ਪਵਾ ਲਈ ਸੀ, ਜਿਹੜਾ ਆਪਣਾ ਬਾਈ ਪੱਠਿਆਂ ਵਾਲਾ ਤੇ ਨਾਲ ਉਹਦਾ ਮੁੰਡਾ ਸੀਗਾ, ਉਹਨਾਂ ਨੇ ਅਗਲੀ ਤੂੜੀ ਆ ਇਹ ਸਾਂਭਤੀ ਸੀਗੀ। ਆਹ ਦੇਖ ਸਕਦੇ ਹੋ ਇੱਧਰ ਜਿਹੜੀ ਬਾਰੀ ਹੈਗੀ ਆ ਆਪਾਂ ਬੰਦ ਕਰ ਦਾਂਗੇ ਕਿਉਂਕਿ ਇਹ 'ਚ ਮੀਂਹ ਕਣੀ ਆ ਕੇ ਤੂੜੀ ਭਿੱਜ ਸਕਦੀ, ਖਰਾਬ ਨਾ ਹੋ ਜੇ। ਇਹ ਮੰਮੀ ਹੁਣੀ ਕਹਿੰਦੇ ਸੀ ਆਪਾਂ ਇੱਟਾਂ ਜਿਹੜੀਆਂ ਇੱਥੇ ਪਈਆਂ ਹੋਣਗੀਆਂ ਐਕਸਟਰਾ ਪਰਲੇ ਪਾਸੇ ਤੇ ਉਹ ਚੱਕ ਕੇ ਲਾ ਦਾਂਗੇ ਆਪਾਂ, ਤੇ ਲਾ ਕੇ ਆਪਾਂ ਇਹ ਤੂੜੀ ਇੱਥੇ ਬੰਦ ਕਰ ਦਾਂਗੇ ਅਗਲੇ ਪਾਸੇ। ਜਿਹੜੀ ਪਾਉਣੀ ਆ ਆਪਾਂ ਹੈਗੀ ਪਹਿਲਾਂ ਬਾਹਰੋਂ ਪਾਵਾਂਗੇ। ਤਾਂ ਇੱਥੋਂ ਦੇਖੋ ਆਪਾਂ ਬੰਦ ਕਰ ਚੁੱਕੇ ਹਾਂ, ਹਜੇ ਆਪਾਂ ਨੂੰ ਲੋੜ ਨਹੀਂ ਹੈ। ਇੱਕ ਹੀ ਭੈਂਸ ਆ ਆਪਣੇ, ਭੈਂਸ ਵੀ ਕਹਿ ਦਿੰਦੇ ਆ, ਮੱਝ ਵੀ ਕਹਿ ਦਿੰਦੇ ਆ ਤੇ ਬਫੈਲੋ ਵੀ ਕਹਿੰਦੇ ਇੰਗਲਿਸ਼ ਨੂੰ, ਸਾਰਿਆਂ ਨੂੰ ਪਤਾ ਹੀ ਆ। ਤੇ ਇੱਕ ਹੀ ਮੱਝ ਆਪਣੇ ਤੇ ਇਹਦੀ ਜਿਹੜੀ ਤੂੜੀ ਆਪਾਂ ਨੂੰ ਪਾਉਣ ਦੀ ਲੋੜ ਹੈਗੀ ਆ, ਪਹਿਲਾਂ ਬਾਹਰੋਂ ਪਾ ਲਾਂਗੇ, ਫਿਰ ਇੱਥੋਂ ਫੱਟਾ ਲਾਹ ਕੇ ਹੌਲੀ ਹੌਲੀ ਇੱਥੋਂ ਟੋਕਰਾ ਭਰ ਕੇ ਨਾਲ ਹੀ ਆਪਣੇ ਖੁਰਲੀਆਂ ਆਪਾਂ ਨਾਲ ਹੀ ਇੱਥੇ ਪਾ ਲਿਆ ਕਰਨੀ, ਤੁਹਾਨੂੰ ਪਤਾ ਹੀ ਆ। ਤੇ ਨਾਲ ਹੀ ਪਾ ਕੇ ਇੱਥੇ ਤੇ ਕੰਮ ਓਕੇ ਹੋ ਜਾਣਾ। ਤੇ ਆਹ ਦੇਖੋ ਮਸਤੀ ਕਰੀ ਨਾ ਯਾਰ, ਐਂ ਨਾ ਕਰ। ਤੇ ਆਹ ਦੇਖੋ ਥੋੜ੍ਹਾ ਡਰਦੀ ਆ, ਪਤਾ ਨਹੀਂ ਕਿਹੜੀ ਗੱਲੋਂ ਇਹ ਕੈਮਰੇ ਤੋਂ ਡਰਦੀ ਮੇਰੇ ਹਿਸਾਬ ਨਾਲ। ਆਹ ਜਿਹੜੀ ਬਾਹਰ ਤੂੜੀ ਆ, ਪਹਿਲਾਂ ਆਪਾਂ ਇਹ ਆਵੇ ਟੋਕਰਾ ਇੱਥੇ ਪਿਆ, ਤੁਹਾਨੂੰ ਪਤਾ ਹੀ ਆ, ਇੱਥੋਂ ਹੀ ਚੱਕ ਕੇ ਤੇ ਆਪਾਂ ਇੱਥੋਂ ਹੀ ਪਾ ਕੇ ਟੋਕਰਾ, ਡੇਢ ਟੋਕਰਾ ਪਾ ਕੇ ਤੇ ਪੱਠੇ ਰਲਾ ਦਈਦੇ ਆ। ਤੇ ਹਜੇ ਆਪਣਾ ਬਾਹਰ ਡੰਗ ਸਰ ਜਾਣਾ, ਜੇ ਮੀਂਹ ਮੂੰਹ ਪੈਣ ਤੋਂ ਬਚਤ ਵਾਸਤੇ ਆਪਾਂ ਤਰਪਾਲ ਤਰਪੂਲ ਵੀ ਲਾਏ ਵੇ ਇੱਥੇ, ਤੁਹਾਨੂੰ ਪਤਾ ਹੀ ਆ। ਆਹ ਤੁਸੀਂ ਦੇਖ ਸਕਦੇ ਹੋ, ਆਹ ਆਪਣੀ ਪੌੜੀ ਪਈ ਆ ਨਾਲ।
ਤੇ ਮੌਸਮ ਤੁਹਾਨੂੰ ਦਿਖਾ ਚੁੱਕਾ, ਦੇਖੋ ਬੱਦਲਵਾਈ ਪੂਰੀ ਬਣੀ ਹੋਈ ਆ। ਤੇ ਵੀਰਾਂ ਨੂੰ ਸਾਰਿਆਂ ਨੂੰ ਬੇਨਤੀ ਕਿ ਤੂੜੀ ਆਪਦੀ ਜਲਦੀ ਜਲਦੀ ਫਟਾਫਟ, ਭਲਾ ਦੋ ਮਸ਼ੀਨਾਂ ਲਾਉਣੀਆਂ ਪੈਣ, ਜਲਦੀ ਜਲਦੀ ਬਣਾ ਕੇ ਭਾਈ ਸਾਂਭ ਲਓ ਆਪਦੀ, ਕਿਉਂਕਿ ਜੇ ਸਾਂਭ ਲਓਗੇ ਫਾਇਦਾ, ਨਹੀਂ ਤਾਂ ਮੀਂਹ ਪੈ ਗਿਆ ਤਾਂ ਲਾਂਗਾ ਹੋ ਜਾਣਾ ਗਿੱਲਾ ਤੇ ਫੇਰ ਤੁਹਾਨੂੰ ਪਤਾ ਹੀ ਆ ਕਿ ਔਖਾ ਹੋ ਜਾਣਾ। ਤੇ ਆ ਆਪਣੇ ਗੁਆਂਢੀਆਂ ਨੇ ਇੱਟਾਂ ਰੱਖ ਲਈਆਂ ਇੱਥੇ, ਕਿਉਂਕਿ ਗੁਆਂਢੀਆਂ ਨੇ ਪਾਉਣਾ ਘਰ, ਇੱਥੇ ਨਾਲ ਹੀ ਹੈਗਾ ਆਪਣੇ ਘਰ, ਉਹਨਾਂ ਨੇ ਇੱਟਾਂ ਰੱਖੀਆਂ ਹੋਈਆਂ ਆਪਦੇ ਇੱਥੇ। ਤੇ ਆ ਆਪਣੀ ਹਵੇਲੀ ਸੀ ਅੱਗੇ, ਤੁਹਾਨੂੰ ਦਿਖਾਈ ਬਹੁਤ ਵਾਰੀ। ਆਪਣੇ ਗੁਆਂਢੀਆਂ ਦੇ ਬਾਹਰ ਬੂਟੇ ਬਾਟੇ ਲੱਗੇ, ਤੁਹਾਨੂੰ ਉਹ ਵੀ ਦਿਖਾ ਦਿੰਦੇ ਆ, ਚਾਚੇ ਕੇ ਹੀ ਆ। ਆਹ ਦੇਖੋ ਅਮਰੂਦ ਮਰਾਦ ਲੱਗਾ ਇੱਥੇ, ਉਹ ਨਾਲ ਮਿਲਾ ਨਿੰਬੂ ਦਾ ਬੂਟਾ ਕਾਫੀ ਵੱਡਾ। ਦੇਖ ਸਕਦੇ ਹੋ ਥਾਂ ਖਾਲੀ ਪਲਾਟ ਪਿਆ ਉਹਨਾਂ ਦਾ। ਆਹ ਆਪਣੇ ਚਾਚੇ ਘਰ ਆ ਜਾਂਦਾ ਰੋਬਿਨ ਕਾ। ਤੇ ਆ ਬਾਹਰ ਭਾਈ ਪਤਾ ਨਹੀਂ ਕੀ ਕੁਰਸੀਆਂ ਕੁਰਸੀਆਂ ਵੇਚਣਾ, ਦੇਖਦੇ ਹੋ। ਕੁਰਸੀਆਂ ਲਓ ਪਲਾਸਟਿਕ ਦੀਆਂ, ਫਲਾਨਾ ਧਮਕਾ ਤੇ ਜਿੱਦਾਂ ਕਿੱਦਾਂ। ਤੇ ਦੋਸਤੋ ਅੱਜ ਦਾ ਵਲੌਗ ਇਹੀ ਸੀਗਾ। ਆ ਇੱਧਰ ਵੀ ਆਪਣੇ ਗਾਂ ਖੜੀ ਹੈ ਚਾਚੇ ਕੀ, ਤੁਹਾਨੂੰ ਅੱਗੇ ਵੀ ਬਹੁਤ ਵਾਰੀ ਦਿਖਾਈ ਆ। ਆਹ ਦੇਖੋ ਇੱਥੇ ਕੁੱਕੜ ਰੱਖੇ ਚਾਚੇ ਦੇ ਮੁੰਡੇ ਨੇ ਆਪਣੇ ਨੇ, ਦੋ ਤਿੰਨ ਕੁੱਕੜ ਹੈਗੇ ਬੱਚੇ ਦੇ। ਆਹ ਦੇਖੋ ਇੱਧਰ ਵੀ ਤੂੜੀ ਇਹਨਾਂ ਨੇ ਵੀ ਪਵਾ ਲਈ ਆ ਆਪਦੀ ਗਾਂ ਵਾਸਤੇ। ਇਹਨਾਂ ਨੇ ਤਿੰਨ ਚਾਰ ਟਰਾਲੀਆਂ ਕਹਿੰਦੇ ਪਵਾਉਣੀਆਂ, ਤਿੰਨ ਚਾਰ ਟਰਾਲੀਆਂ ਇਹਨਾਂ ਨੇ ਪਵਾ ਲਈਆਂ। ਤੇ ਆਹ ਗਾਂ ਦਾ ਪੱਖਾ ਪਿਆ, ਇਹਨੂੰ ਰਾਤ ਨੂੰ ਪੱਖਾ ਲਾ ਦਈਦਾ ਇੱਥੇ। ਆਹ ਦੇਖੋ ਕਿਉਂ ਕਹਿੰਦਾ ਮੇਰੀ ਵੀਡੀਓ ਕਿਉਂ ਨਹੀਂ ਬਣਾ ਰਿਹਾ ਦੋਸਤਾ, ਲੈ ਤੇਰੀ ਵੀਡੀਓ ਬਣਾਤੀ ਆਪਾਂ ਦੂਰੋਂ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਜਿਹੜਾ ਵਲੌਗ ਆ ਪਸੰਦ ਆਊਗਾ। ਆਪਣੇ ਡੇਲੀ ਰੂਟੀਨ ਦੇ ਵਲੌਗ ਹੁੰਦੇ, ਆਪਾਂ ਜਦੋਂ ਕਿਤੇ ਜਾਂਦੇ ਹਾਂ ਆਪਾਂ ਤੁਹਾਨੂੰ ਟਰੈਵਲਿੰਗ ਦਾ ਵਲੌਗ ਵੀ ਦਿਖਾ ਦਿੰਦੇ ਹਾਂ। ਤੇ ਜਦੋਂ ਆਪਾਂ ਘਰੇ ਹੁੰਦੇ ਹਾਂ ਨਿੱਤ ਰੂਟੀਨ 'ਚ ਆਪਾਂ ਕੀ ਕਰਦੇ ਹਾਂ, ਨਿੱਤ ਆਪਾਂ ਕੀ ਕਰਨਾ ਹੁੰਦਾ, ਘਰਾਂ ਜਿਹੜੇ ਕੰਮ ਹੁੰਦੇ ਉਹੀ ਹੁੰਦੇ ਆਪਣੇ। ਤੇ ਜਿੰਨੇ ਕੁ ਜੋਗੇ ਹੈਗੇ ਆਪਾਂ ਤੁਹਾਨੂੰ ਦਿਖਾ ਦਿੰਦੇ ਹਾਂ ਤੇ ਤੁਸੀਂ ਪਸੰਦ ਵੀ ਬਹੁਤ ਕਰਦੇ ਹੋ। ਤੇ ਅੱਜ ਦਾ ਵਲੌਗ ਇੰਨਾ ਹੀ ਬਸ। ਤੇ ਆਹ ਆਪਣੀ ਖੇਲ ਆ ਜਿੱਥੇ ਆਪਾਂ ਪਸ਼ੂਆਂ ਨੂੰ ਪਾਣੀ ਢਾਉਂਦੇ ਹਾਂ, ਕਈ ਢਾਉਂਦੇ ਕਹਿ ਦਿੰਦੇ ਆ, ਕਈ ਪਿਆਉਂਦੇ ਕਹਿ ਦਿੰਦੇ ਆ। ਮੱਝਾਂ ਨੂੰ ਆਪਾਂ ਕਰ ਦਿੰਦੇ ਛੋ ਛੀ ਛੋ ਛੀ ਤੇ ਪੀ ਲੈਂਦੀਆਂ, ਤੁਹਾਨੂੰ ਪਤਾ ਹੀ ਆ ਜਿੱਦਾਂ ਸਾਰਿਆਂ ਨੂੰ। ਤੇ ਉਮੀਦ ਕਰਦੇ ਹਾਂ ਤੁਹਾਨੂੰ ਅੱਜ ਦਾ ਵਲੌਗ ਪਸੰਦ ਆਇਆ ਹੋਊਗਾ। ਜੇਕਰ ਪਸੰਦ ਆਇਆ ਤਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ, ਚੈਨਲ ਨੂੰ ਸਬਸਕ੍ਰਾਈਬ ਤੇ ਕਰ ਦਿਆ ਕਰੋ ਲਾਈਕ ਆਪਣੀ ਵੀਡੀਓਜ਼ ਨੂੰ, vlogs ਨੂੰ, ਨਵੇਂ ਨਵੇਂ vlogs ਦੇਖਣ ਦੇ ਲਈ। ਤੇ ਦੋਸਤੋ ਤੁਹਾਡੇ ਪਿਆਰ ਦੇ ਸਦਕਾ ਹੀ ਆਪਾਂ ਨਿੱਤ ਨਵੇਂ ਵਲੌਗ ਤੁਹਾਡੇ ਲਈ ਲੈ ਕੇ ਆਉਂਦੇ ਹਾਂ, ਪਿੰਡਾਂ ਵਾਲੇ vlogs. ਤੇ ਇਦਾਂ ਹੀ ਪਿਆਰ ਦਿੰਦੇ ਰਹੋ। ਤੇ ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ, ਮਿਲਦੇ ਹਾਂ ਕਿਸੇ ਨਵੇਂ ਵਲੌਗ ਦੇ ਵਿੱਚ। Bye bye.